ਦੇਖੋ, ਵਿਸ਼ਵਾਸ ਦੀ ਮੈਂ ਗੱਲ ਕਰਨ ਲੱਗਾ। ਭਾਈ ਮਤੀ ਦਾਸ ਜੀ ਨੂੰ ਕੁਝ ਕਹਿੰਦੇ ਨੇ ਜਲਾਦ। ਜਦੋਂ ਕਿਸੇ ਨੂੰ ਡਲਾਉਣਾ ਹੋਵੇ ਨਾ, ਬੜੀਆਂ ਵਿਉਂਤਬੰਦੀਆਂ ਬਣਾਈਆਂ ਜਾਂਦੀਆਂ। ਭਾਈ ਮਤੀ ਦਾਸ ਜੀ ਨੂੰ ਵੱਖਰਾ ਜਾ ਕੇ ਬਿਠਾ ਕੇ ਕਹਿੰਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਤੇ ਸਿੱਖੀ ਛੱਡ ਗਏ ਨੇ, ਧਰਮ ਛੱਡ ਗਏ ਨੇ, ਤੂੰ ਵੀ ਛੱਡ ਦੇ ਸਿੱਖਾ, ਤੇਰਾ ਗੁਰੂ ਛੱਡ ਗਿਆ ਤੇ ਤੂੰ ਕਿਉਂ ਨਹੀਂ ਧਰਮ ਛੱਡਦਾ? ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਵੱਖਰਾ ਆਣ ਕੇ ਆਖਦੇ ਨੇ, ਤੁਹਾਡੇ ਸਿੱਖ ਤੇ ਸਿੱਖੀ ਛੱਡ ਗਏ। ਤੇ ਮਹਾਰਾਜ ਨੂੰ ਕਿੰਨਾ ਭਰੋਸਾ, ਕਿਉਂਕਿ ਜਦੋਂ ਸਿੱਖੀ ਮਹਾਰਾਜ ਨੇ ਆਪ ਦਿੱਤੀ ਹੈ, ਜਦੋਂ ਧਰਮ ਦੀ ਗੱਲ ਮਹਾਰਾਜ ਨੇ ਆਪ ਸਮਝਾਈ ਹੈ, ਜਦੋਂ ਆਪ ਸਮਝਾਉਣ ਵਾਲਾ ਗੁਰੂ ਤੇਗ ਬਹਾਦਰ ਸਾਹਿਬ ਹੋਵੇ ਤੇ ਫਿਰ ਛੱਡੀ ਨਹੀਂ ਜਾਂਦੀ ਕਦੇ ਵੀ। ਸਮਝਾਉਣ ਵਾਲੇ ਅੱਜ ਵੀ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ। ਜਦੋਂ ਤੁਸੀਂ ਸ਼ਲੋਕ ਪੜ੍ਹਦੇ ਹੋ, ਅਖੀਰ ਤੇ ਕੌਣ ਸਮਝਾਉਂਦਾ ਜੀ? ਪਰ ਵੱਖਰੀ ਗੱਲ, ਬੰਦਾ ਥਿਲਕ ਜਾਂਦਾ ਅੱਜ ਦੇ ਸਮੇਂ 'ਚ। ਭਾਈ ਮਤੀ ਦਾਸ ਜੀ ਨੂੰ ਵੱਖਰਾ ਸਮਝਾਉਂਦੇ ਨੇ ਜਾ ਕੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੱਖਰਾ ਦੱਸਦੇ ਨੇ ਕਿ ਤੁਹਾਡੇ ਸਿੱਖ ਤੇ ਡੋਲ ਗਏ ਨੇ। ਪਰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਨਹੀਂ, ਇਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਸਿੱਖ ਨੇ, ਇਹ ਮੀਰੀ ਪੀਰੀ ਦੇ ਮਾਲਕ ਦੇ ਸਿੱਖ ਨੇ, ਇਹ ਧਰਮ ਨਹੀਂ ਛੱਡ ਸਕਦੇ, ਧਰਮ ਤੋਂ ਡੋਲ ਨਹੀਂ ਸਕਦੇ। ਤਾਂ ਭਾਈ ਮਤੀ ਦਾਸ ਜੀ ਨੂੰ ਆਖਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਧਰਮ ਛੱਡ ਗਏ ਨੇ। ਤੇ ਭਾਈ ਮਤੀ ਦਾਸ ਕਹਿੰਦੇ, ਜਿਹੜੇ ਸਾਨੂੰ ਸਿਖਾਉਣ ਵਾਲੇ ਹੋਣ, ਆਪ ਕਿੱਦਾਂ ਛੱਡ ਜਾਣਗੇ? ਕਿੰਨਾ ਭਰੋਸਾ, ਕਿੰਨਾ ਵਿਸ਼ਵਾਸ ਹੈ। ਆਹ ਭਰੋਸਾ ਸਿੱਖਾਂ ਦੇ ਵਿੱਚ ਕਿਤੇ ਬਣ ਜਾਵੇ ਨਾ ਕਿਤੇ ਭਰੋਸਾ। ਅੱਜ ਤਾਂ ਸਕੇ ਭਰਾ ਦੇ ਖਿਲਾਫ ਜੋ ਮਰਜ਼ੀ ਕਹਿ ਦੋ, ਬੰਦਾ ਉਸੇ ਵੇਲੇ ਗੁੱਸਾ ਕਰ ਜਾਏਗਾ, ਭਰਾ ਨੂੰ ਬੋਲਣਾ ਛੱਡ ਦੇਗਾ, ਕਿਉਂਕਿ ਵਿਸ਼ਵਾਸ ਨਹੀਂ ਨਾ ਹੈਗਾ, ਭਰੋਸਾ ਨਹੀਂ ਹੈਗਾ। ਦੋਵੇਂ ਪਾਸੇ ਵਿਸ਼ਵਾਸ ਨਹੀਂ ਹੈਗਾ ਕਿ ਮੇਰਾ ਭਰਾ ਮੇਰੇ ਬਾਰੇ ਇੱਦਾਂ ਨਹੀਂ ਕਰ ਸਕਦਾ, ਦੂਜੇ ਨੂੰ ਭਰੋਸਾ ਇਹ ਵੀ ਨਹੀਂ ਹੈਗਾ ਕਿ ਉਹਨੇ ਕਰਤਾ ਹੋਊ ਕਿ ਨਹੀਂ। ਅੱਜ ਜਿੱਦਾਂ ਮਰਜ਼ੀ ਕਿਸੇ ਨੂੰ ਤੁਸੀਂ ਡਲਾ ਦਿਓ, ਲੜਾ ਦਿਓ, ਜੋ ਮਰਜ਼ੀ ਕਰਾ ਦਿਓ, ਬੰਦਾ ਤੇ ਬੜੀ ਛੇਤੀ ਗੱਲਾਂ 'ਚ ਆਉਂਦਾ ਜੀ। ਮਹਾਰਾਜ ਦੀ ਸ਼ਹੀਦੀ ਤੋਂ ਬੜਾ ਕੁਝ ਸਿੱਖਣ ਵਾਲਾ, ਸਾਡਿਆਂ ਪਰਿਵਾਰਾਂ ਵਿੱਚ ਬੜਾ ਇਤਫਾਕ ਬਣਦਾ ਜੇ ਅਸੀਂ ਮਹਾਰਾਜ ਦੇ ਉਹਨਾਂ ਦਿਹਾੜਿਆਂ ਦੇ ਵਿੱਚੋਂ, ਉਹਨਾਂ ਦਿਨਾਂ ਦੇ ਵਿੱਚੋਂ ਕੁਝ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਈਏ। ਧਰਮ ਛੱਡਣ ਦੇ ਲਾਲਚ, ਸਿੱਖੀ ਛੱਡਣ ਦੇ ਲਾਲਚ ਤੇ ਕਾਜੀ ਫਿਰ ਫਤਵੇ ਪੜ੍ਹਦਾ ਕਿ ਮਤੀ ਦਾਸ ਜੀ ਨੂੰ ਸ਼ਹੀਦ ਕਰ ਦਿਓ। ਗੁਰੂ ਪਿਆਰ ਵਾਲਿਓ, ਸੀਸ ਤੇ ਆਰਾ ਚਲਾਉਣਾ ਬੜਾ ਔਖਾ ਜੇ। ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਚਲਾ ਕੇ ਆਰੇ ਦੇ ਨਾਲ ਉਹਨਾਂ ਦੇ ਸਰੀਰ ਨੂੰ ਦੁਫਾੜ ਕੀਤਾ ਗਿਆ। ਗੁਰਬਾਣੀ ਦੇ ਨਾਲ ਜੁੜੀ ਜੁੜੇ ਰਹੇ, ਪਾਠ ਜਪਜੀ ਦਾ ਚੱਲਦਾ ਰਿਹਾ।
ਜਪਜੀ ਸਾਹਿਬ ਦਾ ਪਾਠ ਚੱਲਦਾ ਰਿਹਾ, ਉਧਰ ਆਰਾ ਚੱਲਦਾ ਰਿਹਾ ਜੀ। ਜਦੋਂ ਪਾਠ ਦੀ ਸਮਾਪਤੀ ਹੋਈ, ਉਧਰੋਂ ਦੋ ਫਾੜ ਹੋ ਗਿਆ ਜੀ ਧੜ ਉਹਨਾਂ ਦਾ। ਸਿੱਖੀ ਨਿਭਾਉਣ ਵਾਲੇ ਸਿੱਖੀ ਨਿਭਾ ਗਏ, ਬਾਣੀ ਪੜ੍ਹਨ ਵਾਲੇ ਬਾਣੀ ਆਰੇ ਥੱਲੇ ਵੀ ਪੜ੍ਹ ਕੇ ਚਲੇ ਗਏ। ਜਿਨ੍ਹਾਂ ਨੇ ਨਹੀਂ ਪੜ੍ਹਨੀ ਉਹਨਾਂ ਨੇ ਅੱਜ ਦੇ ਸਮੇਂ 'ਚ ਘਰਾਂ 'ਚ ਵੀ ਨਹੀਂ ਪੜ੍ਹਨੀ। ਇਸੇ ਤਰ੍ਹਾਂ ਭਾਈ ਸਤੀ ਦਾਸ, ਉਹਨਾਂ ਨੂੰ ਰੂੰ ਦੇ ਵਿੱਚ ਵਲੇਟ ਕੇ ਸ਼ਹਾਦਤ ਦਾ ਜਾਮ ਦਿੱਤਾ, ਸ਼ਹੀਦ ਕੀਤਾ ਗਿਆ ਜੀ, ਪਰ ਧਰਮ ਤੋਂ ਨਹੀਂ ਡੋਲੇ। ਭਾਈ ਦਿਆਲਾ ਜੀ ਉੱਬਲਦੀ ਦੇਗ ਦੇ ਵਿੱਚ ਬਿਠਾ ਕੇ ਸ਼ਹੀਦ ਕੀਤਾ ਗਿਆ। ਬੜੇ ਕਸ਼ਟ ਆਏ ਤਨ ਦੇ ਉੱਤੇ, ਮਾਸ ਹੱਡੀਆਂ ਨਾਲੋਂ ਵੱਖ ਹੋ ਗਿਆ, ਪਰ ਧਰਮ ਨਿਭਾ ਕੇ ਚਲੇ ਗਏ। ਕਿਸੇ ਦੇ ਮੱਥੇ ਦਾ ਟਿੱਕਾ ਉਹਨਾਂ ਨੇ ਬੁਝਣ ਨਹੀਂ ਦਿੱਤਾ, ਕਿਸੇ ਭੈਣ ਦੇ ਸੁਹਾਗ ਨੂੰ ਉਹਨਾਂ ਨੇ ਉੱਜੜ ਨਹੀਂ ਦਿੱਤਾ, ਆਪਣਾ ਖੂਨ ਪਾ ਕੇ ਚਲੇ ਗਏ। ਇੱਥੇ ਵੱਡਾ ਕਾਜ਼ੀ ਆਣ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਆਖਦਾ, ਕਿਹਨਾਂ ਦੇ ਪਿੱਛੇ ਤੁਸੀਂ ਇੰਨਾ ਕੁਝ ਕਰ ਰਹੇ ਜੋ? ਉਹਨੇ ਸਵਾਲ ਕੀਤਾ, ਕਹਿੰਦਾ ਜੀ ਇੱਕ ਸਵਾਲ ਦੱਸੋ, ਨਾ ਤੁਸੀਂ ਜਨੇਊ ਪਾਓ, ਨਾ ਤੁਸੀਂ ਮੰਦਰਾਂ 'ਚ ਟੱਲ ਖੜਕਾਓ, ਨਾ ਤੁਹਾਡਾ ਇਹਨਾਂ ਦੇ ਨਾਲ ਕੋਈ ਮੇਲ ਜੋਲ ਹੈ, ਫਿਰ ਵੀ ਤੁਸੀਂ ਐਡਾ ਵੱਡਾ ਸਟੈਂਡ ਲੈ ਕੇ ਬੈਠੇ ਹੋ, ਇਹਦਾ ਕੀ ਕਾਰਨ? ਪਾਤਸ਼ਾਹ ਜੀ ਨੇ ਇੱਥੇ ਬਚਨ ਕਹੇ, ਕਹਿੰਦੇ ਕਿ ਸਾਡਾ ਇਹਨਾਂ ਦੇ ਨਾਲ ਵੈਸੇ ਕੋਈ ਮੋਹ ਪਿਆਰ ਨਹੀਂ ਇਹਨਾਂ ਦੀਆਂ ਰੀਤੀ ਰਿਵਾਜਾਂ ਦੇ ਨਾਲ, ਪਰ ਇਹ ਗਰੀਬ ਧਿਰ ਹੈ, ਗਰੀਬ ਦੀ ਬਾਂਹ ਫੜਨਾ ਇਹ ਸਾਡੇ ਵੱਡਿਆਂ ਵਡੇਰਿਆਂ ਦਾ ਸਿਧਾਂਤ ਹੈ। ਜਿਹਦੇ ਤੇ ਜ਼ੁਲਮ ਹੋ ਰਿਹਾ, ਜ਼ੁਲਮ ਨੂੰ ਰੋਕਣਾ ਸਾਡੇ ਘਰ ਦਾ ਇਹ ਰਿਵਾਜ ਹੈ, ਸਿਧਾਂਤ ਹੈ। ਅਸੀਂ ਸਿਰਫ ਇਹਨਾਂ ਦੀ ਗਰੀਬੀ ਵੇਖ ਰਹੇ ਹਾਂ, ਅਸੀਂ ਇਹਨਾਂ ਦਾ ਉਜੜਦਾ ਹੋਇਆ ਧਰਮ ਵੇਖ ਰਹੇ ਹਾਂ, ਬਾਕੀ ਸਾਡਾ ਇਹਨਾਂ ਰੀਤੀ ਰਿਵਾਜਾਂ ਦੇ ਨਾਲ ਤੇ ਕੋਈ ਵੱਡਾ ਸੰਬੰਧ ਨਹੀਂ। ਸਾਡਿਆਂ ਬਜ਼ੁਰਗਾਂ ਨੇ ਇਹਨਾਂ ਦਾ ਜਨੇਊ ਨਹੀਂ ਸੀ ਪਵਾਇਆ ਤੇ ਅੱਜ ਅਸੀਂ ਧੱਕੇ ਦੇ ਨਾਲ ਇਹਨਾਂ ਦਾ ਜਨੇਊ ਲੈਣ ਵੀ ਨਹੀਂ ਦੇਣਾ, ਕਿਉਂਕਿ ਮਜ਼ਲੂਮ ਨੇ ਅੱਜ ਵੱਡੀ ਧਿਰ ਹੈ। ਤੇ ਮੈਂ ਇੱਥੇ ਇੱਕ ਬੇਨਤੀ ਕਰਾਂ, ਜਦੋਂ ਵੇਖੋ ਜਿਸ ਦਿਨ ਔਰੰਗਜ਼ੇਬ ਦਾ ਰਾਜ ਸੀ, ਔਰੰਗਜ਼ੇਬ ਦੀ ਧਿਰ ਵੱਡੀ ਸੀ, ਉਹ ਚਾਹੁੰਦਾ ਸੀ ਸਾਰੇ ਮੁਸਲਮਾਨ ਬਣ ਜਾਣ, ਸਾਰਿਆਂ ਨੂੰ ਅਸੀਂ ਆਪਣੇ ਵਿੱਚ ਲੈ ਕੇ ਆਉਣਾ। ਸਮੇਂ-ਸਮੇਂ ਦੀ ਗੱਲ ਹੁੰਦੀ, ਅੱਜ ਇਹਨਾਂ ਦਾ ਵੱਡਾ ਰਾਜ, ਇਹਨਾਂ ਦੀਆਂ ਧਿਰਾਂ ਵੱਡੀਆਂ ਨੇ, ਇਹ ਕਹਿੰਦੇ ਅਸੀਂ ਹਿੰਦੂ ਰਾਸ਼ਟਰ ਬਣਾ ਦੇਣਾ। ਇਹ ਸਮੇਂ-ਸਮੇਂ ਦੀ ਗੱਲ, ਬੰਦਾ ਭੁੱਲ ਜਾਂਦਾ ਆਪਣਾ ਆਪ। ਅੱਜ ਇਹ ਕਹਿੰਦੇ ਨੇ ਜੇ ਇਸ ਦੇਸ਼ ਵਿੱਚ ਰਹਿਣਾ ਤੇ ਆਹ ਕੁਝ ਕਹਿਣਾ ਪਏਗਾ, ਨਹੀਂ ਤੇ ਰਹਿਣ ਨਹੀਂ ਦੇਣਾ। ਇਹਨਾਂ ਨੂੰ ਆਪਣੇ ਦਿਨ ਭੁੱਲ ਗਏ ਕਿ ਤੁਹਾਡੇ ਉੱਤੇ ਵੀ ਇਹੋ ਦਿਨ ਸੀ ਉਦਣ ਕੀ ਬੀਤਿਆ ਸੀ। ਇਹ ਭੁੱਲਣੇ ਨਹੀਂ ਚਾਹੀਦੇ। ਅੱਜ ਇਹਨਾਂ ਦਿਨਾਂ ਨੂੰ ਕਦੇ ਵੀ ਨਾ ਵਿਸਾਰਿਓ ਤੁਸੀਂ, ਕਿਉਂਕਿ ਇਹ ਦਿਨ ਤੁਹਾਡੇ ਤੇ ਬੀਤੇ ਨੇ, ਤੁਹਾਡੇ ਤੇ ਆਏ ਨੇ। ਇੱਦਾਂ ਦੀਆਂ ਗੱਲਾਂ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਧੱਕੇ ਨਾਲ ਜਨੇਊ ਅਸੀਂ ਪਾਇਆ ਨਹੀਂ ਤੇ ਧੱਕੇ ਨਾਲ ਜਨੇਊ ਅਸੀਂ ਲੈਣ ਨਹੀਂ ਦੇਣਾ।
ਤੇ ਇਤਿਹਾਸਕ ਸਰੋਤ ਜਿਹੜੇ ਕਹਿੰਦੇ ਮਹਾਰਾਜ ਸ੍ਰਿਸ਼ਟੀ ਦੇ ਜਿਹੜੇ ਉਹ ਸ੍ਰਿਸ਼ਟੀ ਦੀ ਚਾਦਰ ਨੇ, ਕਾਇਨਾਤ ਦੀ ਚਾਦਰ ਨੇ, ਬਣਾਉਣ ਵਾਲੇ ਨੇ ਆਪਣੇ ਵਾਲੇ ਖਿੱਚ ਕੇ ਬੰਨੇ ਲੈ ਗਏ ਕਿ ਮਹਾਰਾਜ ਹਿੰਦ ਦੀ ਚਾਦਰ ਨੇ। ਚਲੋ ਖੈਰ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਪਿੰਜਰੇ ਦੇ ਵਿੱਚ ਕੈਦ ਨੇ ਪਾਤਸ਼ਾਹ ਜੀ। ਇਹਨਾਂ ਨੇ ਆਖਿਆ ਤੁਸੀਂ ਅਜੇ ਵੀ ਦੇਖੋ, ਰਾਜ ਭਾਗ ਦੇ ਦਿਆਂਗੇ, ਕਸ਼ਮੀਰ ਦੇ ਇਲਾਕੇ ਦੇ ਦਿਆਂਗੇ, ਸਾਰਾ ਕੁਝ ਦੇ ਦਿਆਂਗੇ। ਤੇ ਮਹਾਰਾਜ ਦੀ ਬਾਣੀ ਨੇ ਤੇ ਪਹਿਲਾਂ ਹੀ ਸਮਝਾਇਆ ਕਿ ਰਾਜ ਭਾਗ ਦੇ ਸਿਰ ਤੇ ਬੰਦਾ ਥੋੜ੍ਹਾ ਅਮੀਰ ਹੁੰਦਾ। ਉਹਨਾਂ ਸਮਿਆਂ ਦੇ ਵਿੱਚ ਤੇ ਵੱਡੇ ਵੱਡੇ ਰਾਜੇ ਸਨ, ਮਾਲਕ ਸਨ, ਜਗੀਰਾਂ ਦੇ ਮਾਲਕ ਸਨ, ਪਰ ਔਰੰਗਜ਼ੇਬ ਦੇ ਸਾਹਮਣੇ ਕੋਈ ਵੀ ਨਹੀਂ ਬੈਠਾ ਜਾ ਕੇ। ਜਿਨ੍ਹਾਂ ਦਾ ਆਪਣੇ ਕੋਲ ਬੜਾ ਧਨ ਦੌਲਤ ਸੀ, ਬੜੀਆਂ ਲੁੱਟਾਂ ਖੋਹਾਂ ਕਰਨ ਵਾਲੇ ਰਾਜੇ ਜਿਨ੍ਹਾਂ ਨੇ ਬੜਾ ਕੁਝ ਇਕੱਠਾ ਕੀਤਾ ਸੀ, ਪਰ ਸਾਹਮਣੇ ਜਦੋਂ ਬਿਪਤਾ ਪਈ, ਸਾਹਮਣੇ ਆਉਣ ਵਾਸਤੇ ਕੋਈ ਵੀ ਤਿਆਰ ਨਹੀਂ ਸੀ। ਇੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਕਾਜੀ ਦੇ ਫਤਵੇ ਦੇ ਨਾਲ ਸ਼ਹੀਦ ਕਰਨ ਦਾ ਜਿਹੜਾ ਹੁਕਮ ਸੁਣਾਇਆ ਗਿਆ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਜਾਵੇ, ਇਹਨਾਂ ਦੇ ਧੜ ਦੇ ਨਾਲੋਂ ਇਹਨਾਂ ਦਾ ਸੀਸ ਅਲੱਗ ਕੀਤਾ ਜਾਵੇ। ਤੇ ਦੇਖੋ ਇੱਥੇ ਕੁਰਬਾਨੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ। ਬਲੀ ਬਲੀਦਾਨ ਨਹੀਂ, ਬਲੀ ਨਹੀਂ ਦਿੱਤੀ ਜਾਂਦੀ, ਬਲੀ ਬਲੀ ਕੋਈ ਹੋਰ ਦਿੰਦਾ ਹੈ ਜੀ। ਇਹ ਤੇ ਮਹਾਰਾਜ ਨੇ ਆਪ ਸੀਸ ਦਿੱਤਾ ਹੈ ਜੀ। ਇੱਥੇ ਮਹਾਰਾਜ ਨੇ ਸ਼ਹਾਦਤ ਦਾ ਜਾਮ ਪੀਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ, ਅਡੋਲ ਰਹੇ ਨੇ। ਸੋਲਾਂ ਸੌ ਪਝੱਤਰ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ। ਤੇ ਮਹਾਰਾਜ ਨੇ ਬਚਨ ਕਹੇ ਸਨ, ਕਾਜੀ ਤੂੰ ਪਹਿਲਾਂ ਬੜੇ ਤਿਲਕ ਲਾਏ ਨੇ, ਤੂੰ ਬੜਾ ਪਹਿਲਾਂ ਬੜੇ ਜਨੇਊ ਲਾਏ ਨੇ, ਪਰ ਅੱਜ ਤੋਂ ਬਾਅਦ ਕਿਸੇ ਦਾ ਤਿਲਕ ਨਹੀਂ ਲੱਥੇਗਾ, ਅੱਜ ਤੋਂ ਬਾਅਦ ਧੱਕੇ ਦੇ ਨਾਲ ਕੋਈ ਕਿਸੇ ਦਾ ਜਨੇਊ ਨਹੀਂ ਲਾਏਗਾ। ਇਹੋ ਜਿਹਾ ਟਿੱਕਾ ਮਹਾਰਾਜ ਨੇ ਉਹਨਾਂ ਦੇ ਮੱਥੇ ਤੇ ਲਾ ਦਿੱਤਾ, ਉਹ ਅੱਜ ਤੱਕ ਵੀ ਲੱਗਾ ਏ। ਪਰ ਉਹਨਾਂ ਨੂੰ ਇੱਕ ਗੱਲ ਦਾ ਧਿਆਨ ਰੱਖਣਾ ਚਾਹੀਦਾ, ਉਹ ਟਿੱਕੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਖੂਨ ਮਿਲਿਆ ਹੋਇਆ, ਕਦੇ ਨਹੀਂ ਭੁੱਲਣਾ ਚਾਹੀਦਾ। ਇੱਥੇ ਮਹਾਰਾਜ ਸ਼ਹਾਦਤ ਦਾ ਜਾਮ ਪੀ ਜਾਂਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੇ ਨਾਲ ਤਿੰਨ ਗੁਰਸਿੱਖ ਜਿਹੜੇ ਨੇ ਭਾਈ ਮਤੀ ਦਾਸ, ਉਹਨਾਂ ਦੀ ਵੀ ਕੁਰਬਾਨੀ ਬਹੁਤ ਵੱਡੀ ਨੇ, ਉਹ ਵੀ ਧਰਮ ਤੋਂ ਨਹੀਂ ਡੋਲੇ। ਉਹਨਾਂ ਨੇ ਇੱਕ ਵਾਰੀ ਨਹੀਂ ਆਖਿਆ ਪਾਤਸ਼ਾਹ ਅਸੀਂ ਤਸੀਹੇ ਕਿਉਂ ਝੱਲੀਏ। ਅੱਜ ਆ ਦੋ ਚਾਰ ਆਪਾਂ ਗੱਲਾਂ ਕਰਦੇ ਹਾਂ, ਆਪਾਂ ਇੰਨੀ ਗੱਲ ਹੀ ਕਹਿੰਦੇ ਪਈ ਆ ਮਹਾਰਾਜ ਦੀ ਗੱਲ ਮੰਨ ਲਓ, ਸਿੱਖ ਮੰਨਣ ਨੂੰ ਤਿਆਰ ਨਹੀਂ। ਵੇਖ ਲਓ ਕਿੱਡੀ ਕੁ ਗੱਲ ਹੈ ਜੀ ਕਿ ਫਾਇਦਾ ਵੀ ਆਪਣਾ ਹੀ ਹੈ।
ਇੱਕ ਆਰੇ ਥੱਲੇ ਬੈਠਣ ਵਾਲੇ ਦਾ ਆਪਣਾ ਕੀ ਫਾਇਦਾ, ਸੋਚ ਕੇ ਵੇਖੋ। ਉਹਨੂੰ ਆਪਣੇ ਆਪ ਨੂੰ ਕੀ ਮਿਲਿਆ? ਉਹਨੂੰ ਤਾਂ ਮੌਤ ਮਿਲੀ ਹੈ ਨਾ। ਪਰ ਉਹਨਾਂ ਨੂੰ ਜਿਹੜੀ ਸ਼ਹਾਦਤ ਮਿਲੀ ਹੈ ਨਾ, ਉਹਨਾਂ ਨੂੰ ਸ਼ਹਾਦਤ ਨੇ ਅਮਰ ਕਰ ਦਿੱਤਾ। ਗੁਰੂ ਦੇ ਨਾਲ ਬੈਠ ਕੇ ਜੇ ਕੋਈ ਸ਼ਹਾਦਤ ਵੀ ਪੀਵੇਗਾ ਨਾ, ਉਹ ਅਮਰ ਹੋ ਜਾਏਗਾ। ਤੇ ਅੱਜ ਦੇ ਸਮੇਂ ਵਿੱਚ ਅਸੀਂ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਬਾਣੀ ਨੂੰ ਸਮਝ ਕੇ ਵੀ ਅਮਰ ਹੋ ਸਕਦੇ ਹਾਂ। ਅਮਰ ਹੋਣ ਦੇ ਵੀ ਕਈ ਤਰੀਕੇ ਨੇ। ਅੱਜ ਚਾਰ ਗੱਲਾਂ ਅਸੀਂ ਗੁਰੂ ਦੀਆਂ ਮੰਨਣ ਨੂੰ ਤਿਆਰ ਨਹੀਂ। ਚਾਰ ਬਾਤਾਂ ਸਾਡੇ ਘਰ ਵਿੱਚ ਗੁਰੂ ਦੀਆਂ ਲਾਗੂ ਨਹੀਂ। ਚਾਰ ਗੱਲਾਂ ਅਸੀਂ ਗੁਰੂ ਪਾਤਸ਼ਾਹ ਜੀ ਦੀਆਂ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਨੂੰ ਤਿਆਰ ਨਹੀਂ ਕਿ ਪਾਤਸ਼ਾਹ ਜੀ ਦੀ ਸਿੱਖੀ ਦੀਆਂ ਆਹ ਗੱਲਾਂ ਨੇ, ਅਸੀਂ ਆਪਣੇ ਘਰ ਵਿੱਚ ਇਹਨਾਂ ਨੂੰ ਸਾਂਭ ਕੇ ਰੱਖੀਏ। ਦੇਖੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਦੋਂ ਸਿੱਖ ਅਰਦਾਸ ਕਰਦਾ ਨਾ, ਉਹਦੀ ਅਰਦਾਸ ਜ਼ਰੂਰ ਪੂਰੀ ਹੋ ਜਾਂਦੀ ਹੈ।